ਕਿਸ ਤਰ੍ਹਾਂ ਦੇ ਸਟੇਟਿਸ ਦਾ ਦੇਖੋ ਜੀ ਮੈਂ ਸਭ ਤੋਂ ਪਹਿਲਾਂ ਤਾਂ ਆਈ ਥਿੰਕ ਧੰਨ ਜਿਗਰਾ ਜਵੰਦੇ ਵੀਰ ਦੀ ਮਾਂ ਦਾ ਆਈ ਥਿੰਕ ਸਾਨੂੰ ਸਾਰਿਆਂ ਤੋਂ ਵੱਧ ਜ਼ਿਆਦਾ ਦੁੱਖ ਉਹਨਾਂ ਨੂੰ ਆ ਕਿਉਂਕਿ ਬਚਪਨ ਤੋਂ ਲੈ ਕੇ ਹੁਣ ਤੱਕ ਸਾਡੇ ਸਾਰਿਆਂ ਤੋਂ ਵੱਧ ਉਹਨਾਂ ਨੇ ਪਾਲਿਆ ਉਹਨੂੰ ਪਰ ਮੈਂ ਮਾਤਾ ਕੋਲ ਹੀ ਬਹਿ ਕੇ ਆ ਤੇ ਉਹ ਬਹੁਤ ਚੜ੍ਹਦੀ ਕਲਾ ਚ ਤੇ ਸਭ ਤੋਂ ਵੱਡੀ ਚੀਜ਼ ਇਹੀ ਆ ਵੀ ਜੇ ਤੁਹਾਡੀ ਮਾਂ ਚੜ੍ਹਦੀ ਕਲਾ ਚ ਆ ਉਹ ਚੜਦੀ ਕਲਾ ਚ ਸੋਚ ਰਹੇ ਨੇ ਉਹਨਾਂ ਨੇ ਮੈਨੂੰ ਵੀ ਕਿਹਾ ਤੇ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਕੀਤੀ ਆ ਮੈਂ ਕੱਲ ਵੀ ਮਿਲਿਆ ਉਹਨਾਂ ਨੂੰ ਮਿਲਿਆ ਪਰਸੋਂ ਵੀ ਮਿਲਿਆ ਸੋ ਮਤਲਬ ਦੁਆਵਾਂ ਜਿਹੜੀਆਂ ਉਹ ਕੰਮ ਆ ਰਹੀਆਂ ਜਿਵੇਂ ਪਹਿਲੇ ਦਿਨ ਦੀ ਸਿਚੁਏਸ਼ਨ ਸੀ ਉਹ ਬਹੁਤ ਬੈਡ ਸੀਗੀ ਉਸ ਤੋਂ ਬਾਅਦ ਹੁਣ ਰਿਕਵਰੀ ਤੇ ਆ ਤੇ ਬਾਕੀ ਆਈ ਥਿੰਕ ਮੈਂ ਇਹੀ ਗੁਜ਼ਾਰਿਸ਼ ਕਰੂੰਗਾ ਸਾਰਿਆਂ ਨੂੰ ਵੀ ਪ੍ਰੇ ਕਰੋ ਜਿਹੜਾ ਜਿਹੜਾ ਜਾ ਸਕਦਾ ਗੁਰਦੁਆਰੇ ਜਾਓ ਹੋ ਸਕਦਾ ਪਲੀਜ਼ ਬ੍ਰੇਕ ਕਰਿਓ ਬਹੁਤ ਲੋਡ ਆ ਇਸ ਟਾਈਮ ਦਵਾਵਾਂ ਦੀ ਇੰਪਰੂਵਮੈਂਟ ਹੈਗੀ ਆ ਕੁਝ ਹਾਂਜੀ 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 ਇੰਪਰੂਵਮੈਂਟ ਹੈਗੀ ਆ ਮੈਂ ਭੈਣ ਨੂੰ ਵੀ ਮਿਲ ਕੇ ਦੇਖ ਜਵਨ ਦੇ ਵੀਰ ਨੂੰ ਤੇ ਇੰਪਰੂਵਮੈਂਟ ਹੈਗੀ ਆ ਡਾਕਟਰ ਸਾਹਿਬ ਨੇ ਵੀ ਕਿਹਾ ਵੀ ਵਧੀਆ ਪਹਿਲਾਂ ਨਾਲੋਂ ਫਰਕ ਆ ਤੇ ਬਾਕੀ ਦੇਖੋ ਹਰ ਕੋਈ ਬੰਦਾ ਐਂਡ ਚ ਚੀਜ਼ ਪਰਮਾਤਮਾ ਤੇ ਛੱਡਦਾ ਹੈ ਸੋ ਪਰਮਾਤਮਾ ਬਹੁਤ ਇੰਪੋਰਟੈਂਟ ਆ ਅ ਇਸ ਟਾਈਮ ਉਹਦੀ ਇੰਪੋਰਟੈਂਸ ਜਿਹੜੀ ਉਹ ਲੱਗ ਵੀ ਰਹੀ ਜੇ ਪਰਮਾਤਮਾ thank okay.